ਸਤਨਾਮ ਸਤਨਾਮ।
ਸਾਡੀ ਅੱਜ ਦੀ ਨਵੀਂ ਵੀਡੀਓ ਵੇਖਣ ਲਈ ਅੱਖਰ ਬੋਲਦੇ ਭਾਗ-118 ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ। ਲਓ ਜੀ, ਸਰਵਣ ਕਰੋ, ਪਹਿਲਾਂ ਗੁਰਸ਼ਬਦ ਵਿਚਾਰ, ਦੂਸਰਾ ਅੱਜ ਦਾ ਵਿਚਾਰ, ਬਾਬਾ ਜੀ ਦੇ ਟੋਟਕੇ, ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ। ਪਹਿਲਾਂ ਗੁਰਸ਼ਬਦ ਵਿਚਾਰ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰਿ ਤਲੀ ਗਲੀ ਮੇਰੀ ਆਓ। ਜੇ ਤੈਨੂੰ ਪ੍ਰਭੂ ਪ੍ਰੇਮ ਦੀ ਖੇਡ ਖੇਡਣ ਦਾ ਸ਼ੌਕ ਹੈ, ਤਾਂ ਆਪਣਾ ਸਿਰ ਤਲੀ ਉੱਤੇ ਰੱਖ ਕੇ ਮੇਰੀ ਗਲੀ ਵਿੱਚ ਆ, ਲੋਕ ਲਾਜ ਛੱਡ ਕੇ ਹਉਮੈ ਦੂਰ ਕਰਕੇ ਆ। If you desire to play this game of love with me, then step onto my path with your head in hand. ਅੱਜ ਦਾ ਵਿਚਾਰ। ਆਪਣੀ ਜ਼ਿੰਦਗੀ ਵਿੱਚ ਅਜਿਹੇ ਲੋਕਾਂ ਨੂੰ ਸ਼ਾਮਲ ਕਰੋ ਜੋ ਸਹੀ ਸਮੇਂ ਤੇ ਤੁਹਾਡਾ ਪਰਛਾਵਾਂ ਅਤੇ ਸਹੀ ਸਮੇਂ ਤੇ ਤੁਹਾਡਾ ਸ਼ੀਸ਼ਾ ਬਣ ਜਾਣ, ਕਿਉਂਕਿ ਸ਼ੀਸ਼ਾ ਕਦੇ ਝੂਠ ਨਹੀਂ ਬੋਲਦਾ ਅਤੇ ਪਰਛਾਵਾਂ ਕਦੇ ਤੁਹਾਡਾ ਸਾਥ ਨਹੀਂ ਛੱਡਦਾ। ਬਾਬਾ ਜੀ ਦੇ ਟੋਟਕੇ। ਜਦੋਂ ਵਾਰ-ਵਾਰ ਉਲਟੀਆਂ ਆਉਂਦੀਆਂ ਹਨ ਤਾਂ ਬਰਫ਼ ਚੂਸਣ ਨਾਲ ਉਲਟੀ ਰੁਕ ਜਾਂਦੀ ਹੈ। ਇਹ ਤਰੀਕਾ ਹੈਜ਼ੇ ਵਿੱਚ ਵੀ ਲਾਭਦਾਇਕ ਹੈ। ਬਾਬਾ ਜੀ ਦਾ ਸੁਨੇਹਾ। ਆਤਮਿਕ ਸ਼ਾਂਤੀ ਲਈ ਗੁਰਸ਼ਬਦ ਵਿਚਾਰ, ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ, ਦੇਹ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ। ਨਿਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ। ਰਿਸ਼ਤੇ ਹੀ ਰਿਸ਼ਤੇ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ, ਕੈਨੇਡਾ, ਅਮਰੀਕਾ ਅਤੇ ਇੰਡੀਅਨ, ਹਰ ਜਾਤੀ ਦੇ ਸਿਰਫ ਸਿੱਖ ਕਲੀਨਸ਼ੇਵ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ। ਪਹਿਲਾਂ ਬਾਇਓਡਾਟਾ ਸਾਨੂੰ ਭੇਜੋ, ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ। ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ www.babajishadi.com। ਖੁਸ਼ਖਬਰੀ, ਖੁਸ਼ਖਬਰੀ, ਨਿਤ ਨਵੇਂ ਅਗਲੇ ਇਹਨਾਂ ਨੀਲੇ ਪੇਜਾਂ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਫਰੀ ਵਿੱਚ ਲਗਵਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਇਓਡਾਟਾ ਹੇਠਾਂ ਦਿੱਤੇ ਨੰਬਰ ਤੇ WhatsApp ਕਰੋ ਜੀ। ਨੋਟ: ਤੁਹਾਨੂੰ ਇਹਨਾਂ ਨੀਲੇ ਪੇਜਾਂ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ WhatsApp message ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ID number ਭੇਜੋ। ਅਸੀਂ ਉਹਨਾਂ ਦਾ ਮੋਬਾਈਲ ਨੰਬਰ, ਜੋ ਕਿ ਸਾਡੇ ਰਿਕਾਰਡ ਵਿੱਚ ਹੈ, ਆਪ ਜੀ ਨੂੰ ਦੇਵਾਂਗੇ। ਆਪ ਜੀ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਧੰਨਵਾਦ ਜੀ।
ਹੈਲੋ।
ਸਤਿਨਾਮ ਸ੍ਰੀ ਵਾਹਿਗੁਰੂ ਜੀ, ਸ੍ਰੀ ਵਾਹਿਗੁਰੂ ਜੀ। ਖੋਲੋ ਭਾਈ।
ਮੈਂ ਮੂਰਖ ਕੀ ਕੇਤਕ ਬਾਤ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਦਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ।
ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ।
ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਆ ਸਰੰਗੀ ਮਾੜੀ ਜਿਹੀ ਖੋਲ।
ਹੋ ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ,
ਕਿਸੇ ਚੀਜ਼ ਦੀ ਤੋਟ ਨਾ ਰਹਿੰਦੀ,
ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ,
ਹਾਂ ਕਿਸੇ ਚੀਜ਼ ਦੀ ਤੋਟ ਨਾ ਰਹਿੰਦੀ,
ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ, ਕਿਸੇ ਚੀਜ਼ ਦੀ, ਉਹ ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ।
ਸੰਤ ਚਰਨ ਜਿੱਥੇ ਪਾਉਂਦੇ ਨੇ
ਉਹ ਮੰਗੀਆਂ ਮੁਰਾਦਾਂ, ਉਹ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਨੇ, ਮੂੰਹ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ। ਉਹ ਸੰਤਾਂ ਦੇ ਦਰ ਤੋਂ ਮਿਲਣ ਮੰਗਾਂ ਮੰਗੀਆਂ,
ਦੁੱਖ ਤਕਲੀਫਾਂ ਸਭ ਕੱਟ ਦੇਣ ਤੰਗੀਆਂ।
ਉਹ ਸੰਤਾਂ ਦੇ ਦਰ ਤੋਂ ਮਿਲਣ ਮੰਗਾਂ ਮੰਗੀਆਂ,
ਦੁੱਖ ਤਕਲੀਫਾਂ ਸਭ ਕੱਟ ਦੇਣ ਤੰਗੀਆਂ।
ਸੰਤ ਕੀ ਮਹਿਮਾ ਵੇਦ ਨਾ ਜਾਣੇ, ਉਹ ਸੰਤ ਕੀ ਮਹਿਮਾ। ਸਰੰਗੀ ਖੋਲੋ ਮਾੜੀ ਭਾਈ ਸਾਹਿਬ। ਉਹ ਸੰਤ ਕੀ ਮਹਿਮਾ ਵੇਦ ਨਾ ਜਾਣੇ, ਪੰਜਵੇਂ ਗੁਰੂ ਫਰਮਾਉਂਦੇ ਨੇ,
ਉਹ ਮੰਗੀਆਂ ਮੁਰਾਦਾਂ,
ਮੰਗੀਆਂ ਮੁਰਾਦਾਂ ਪਾਉਂਦੇ ਨੇ,
ਉਹ ਮੰਗੀਆਂ ਮੁਰਾਦਾਂ ਪਾਉਂਦੇ ਨੇ।
ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ, ਉਹ ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ। ਉਹ ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ,
ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ।
ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ,
ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ।
ਜੋ ਵੀ ਦਰ ਤੇ ਚੱਲ ਕੇ ਆਵੇ, ਗੋ ਜੋ ਵੀ ਦਰ ਤੇ, ਹੋ ਜੋ ਵੀ ਦਰ ਤੇ ਚੱਲ ਕੇ ਆਵੇ, ਉਸ ਦੀ ਆਸ ਪਹੁੰਚਾਉਂਦੇ।
ਨੇ। ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ। ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ। ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ, ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ। ਉਹ ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ,
ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ।
ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ,
ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ।
ਸ਼ਾਹ ਕੋਟੀ ਚੰਨ ਸਾਗਰ, ਉਹ ਸ਼ਾਹ ਕੋਟੀ ਚੰਨ ਵਾਰਾਂ ਲਿਖਦਾ, ਉਹ ਸ਼ਾਹ ਕੋਟੀ। ਉਹ ਸ਼ਾਹ ਕੋਟੀ ਚੰਨ ਮਹਿਮਾ ਲਿਖਦੇ, ਸਾਗਰ ਮੀਤ ਪਏ ਗਾਉਂਦੇ ਨੇ। ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ। ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ।
ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ? ਵੀਡੀਓ ਪਸੰਦ ਆਈ, ਇਸ ਨੂੰ ਲਾਈਕ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। Baba ji channel ਤੇ ਨਿੱਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ, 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 ਸ਼ੁਕਰੀਆ।